ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਭਲਵਾਨ ਹੋਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਸੂਈ ਗਾਂ ਤੇ ਦੋ ਗੱਭਣਾਂ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੋਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਭ ਠੀਕ ਠਾਕ ਜੀ।
ਹਾਂਜੀ।
ਤੇ ਵਿਕ ਗਿਆ ਮਾਲ ਉਦਣ ਵਾਲਾ ਫਿਰ?
ਵੇਖ ਗਿਆ, ਵੇਖ ਗਿਆ ਜੀ, ਉਦੋਂ ਵੇਖ ਗਿਆ।
ਠੀਕ ਹੈ।
ਫੇਰ ਕੱਲ ਆਈਆਂ ਸੀ, ਉਹ ਵੀ ਵੇਖ ਗਈਆਂ।
ਅੱਛਾ।
ਤੇ ਆਹ ਰਾਤੀ ਆਈਆਂ ਜੀ ਫਿਰ।
ਅੱਛਾ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ ਇੱਕ ਵਾਰੀ।
97818 97029 ਜੀ।
ਠੀਕ ਹੈ, ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਇੱਥੋਂ ਹੀ ਕਰ ਲਈ ਆ। ਮਗਰ ਵੱਛੀ ਜੀ ਇਹਦੇ?
ਵੱਛੀ, ਵੱਛੀ ਹੈ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਪੰਜਵਾਂ ਕੁ ਦਿਨ ਜੀ ਅੱਜ।
ਅੱਛਾ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ?
ਦੁੱਧ ਬੌਲਾ ਲਾ ਲਓ, ਦੁੱਧ ਲਾ ਲਓ।
ਅੱਛਾ।
ਬੱਚੇ ਦਾ ਪਾ ਕੇ 9 ਕਿਲੋ ਹੋਊਗਾ ਜੀ।
ਪੱਕਾ ਦੁੱਧ ਹੈਗਾ
ਪੱਕਾ ਜਿਹੜਾ 9 ਕਿਲੋ ਬੱਚੇ ਦਾ ਪਾ ਕੇ।
ਅੱਛਾ।
ਹਾਂਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ?
ਚਵਾਈ ਜਾਊਗੀ, ਰਾਜੀ ਰੂਜੀ ਆ, ਚਲੋ 12 ਕਿਲੋ ਚਵਾਈ ਜਾਊ। ਬਾਕੀ ਦੁੱਧ ਵੀਰ ਜੀ ਸੇਵਾ ਦਾ ਹੁੰਦਾ, ਜਿੰਨਾ ਪਾ ਲਓ ਓਨਾ ਹੀ ਚੋ ਲਓ ਉਹਨੂੰ।
ਤੇ ਖੋਲੋ ਹਾਂ ਫਿਰ ਤੋਰੀਏ। ਹੁਣ 9 ਕਿਲੋ ਹੈਗਾ ਪੱਕਾ ਤਿਆਰ?
9 ਕਿਲੋ ਜੀ ਪੱਕਾ। ਬੌਲਾ ਲਾ ਲੇ, ਦੁੱਧ ਲਾ ਲੇ, ਅੱਜ ਪੰਜਵੇਂ ਦਿਨ ਦੀ ਸੂਈ ਜੀ।
ਠੀਕ ਹੈ। ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ ਜਾਇਜ਼ ਹੀ ਹੈ।
ਕਿੰਨਾ ਕੁ?
30,000 ਦੀ ਦੇ ਦਈਏ।
30,000 ਦੀ?
ਹਾਂਜੀ।
ਕਿ ਵਿੱਚੋਂ ਕਰਨੀ ਕੋਈ ਛੋਟ ਛਾਟ?
ਕਰ ਦੋ ਜਿੰਨੀ ਕਰ।
28 ਦੀ ਦੇ ਦਈਏ?
ਦੇ ਦੇਵਾਂਗੇ 28,000।
ਚਲੋ ਮੌਕੇ ਤੇ ਹੋਰ ਕਰ ਦਿਓ।
ਮੌਕੇ ਤੇ ਕਰਾਂਗੇ, 28 ਇਹ ਨਹੀਂ ਫਿਕਸ ਹੈ, ਕਰਾਂਗੇ। ਅੱਛਾ। ਮਾਣ ਤਾਣ ਵੀਰ ਕੋਈ ਭਰਾ ਫੋਨ ਲਾਊ, ਕਰਾਂਗੇ ਮਾਣ ਤਾਣ।
ਖੁੱਲਾ ਕਰ ਦੋ ਕਿ ਮਾਣ ਠੀਕ ਹੈ ਜੀ।
ਕਰਾਂਗੇ, ਖੁੱਲਾ ਕਰਾਂਗੇ।
ਹਾਂਜੀ। ਠੀਕ ਹੈ, ਤੇ ਹੁਣ ਇੱਕ ਆਹ ਗੱਭਣ ਆ ਗਈ ਹੈ ਨਾ?
ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਦੂਸਰਾ ਵੀਰ ਜੀ ਸੂਆ ਸੂਣਾ, ਘਰ ਵਾਲਿਆਂ ਦੇ 12 ਕਿਲੋ ਚੋਇਆ ਅੱਜ ਪਹਿਲੇ ਸੂਏ।
ਅੱਛਾ।
ਹਾਂਜੀ, ਬਾਕੀ ਰਾਜੀ ਰੂਜੀ ਐਰਕਾਂ ਵੱਧ ਹੀ ਕੱਢੂਗੀ।
ਠੀਕ ਹੈ।
ਗੋਲ ਗੂਲ ਹੈ, ਹਾਂਜੀ।
ਖੋਲੋ ਹਾਂ ਫਿਰ ਤੋਰੀਏ। ਤੋਰ ਕੇ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਥੋੜਾ ਜਿਹਾ ਝੱਬੂ ਦਾ ਕਰਦੀ ਆ।
ਇਹ ਆ ਜਾ ਗਾਂ ਲੈ।
ਬਾਕੀ ਫਿਕਸ ਜੇ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ ਵਾ। ਉਤਨਾ ਇਹ ਆ ਵੀ ਚਲੋ ਸਾਂਭੀ ਸੁੰਭੀ ਚੰਗੀ ਆ। ਲੈ ਜਾਓ। ਝੱਬੂ ਦੇ ਥੋੜਾ ਜਿਹਾ ਕਰਦੀ ਆ, ਝੱਬੂ ਤੋਂ ਤੁਰਦੀ ਘੱਟ ਆ।
ਡਰਦੀ ਡਰਦੀ ਜੀ ਆ।
ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 35,000 ਦੀ।
35,000 ਦੀ?
ਹਾਂਜੀ।
ਕਿ ਵਿੱਚੋਂ ਕਰਨਾ ਕੋਈ ਮਾਣ ਤਾਨ?
ਕਰ ਦੋ, ਤੁਸੀਂ ਜੋ ਕਰਨਾ ਕਰ ਦੋ।
32 ਦੀ ਦੇ ਦਈਏ।
ਦੇ ਦਾਂਗੇ 32,000 ਦੀ।
ਅੱਛਾ, ਚਲੋ ਬਾਕੀ ਕੋਈ ਫੋਨ
ਬਾਕੀ ਕਰਾਂਗੇ ਮਾਣ ਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਊ ਕਰਾਂਗੇ ਮਾਣ ਤਾਨ।
ਅੱਛਾ।
ਹਾਂਜੀ।
ਠੀਕ ਆ, ਕੋਈ ਫੋਨ ਲਾਵੇ ਇੱਕ ਵਾਰੀ, ਮਾਣ ਤਾਨ ਮੌਕੇ ਤੇ ਜਿਹੜਾ ਹੋ ਜਾਊਗਾ। ਤੇ ਹੁਣ ਆ ਗਈ ਆਪਣੇ ਕੋਲ ਇੱਕ ਗੱਭਣ ਹੋਰ। ਇਹ ਕਿੰਨੇ ਚਿਰ ਦੀ ਗੱਭਣ ਜੇ ਵੀਰ ਜੀ?
ਇਹ ਵੀਰ ਜੀ 5 ਮਹੀਨੇ ਦੀ ਗੱਭਣ ਜੀ।
ਸੂਆ ਪਹਿਲਾ ਸੂਣਾ ਨਾ?
ਪਹਿਲਾ ਸੂਆ ਸੂਣਾ ਜੀ।
ਤੋਰੋ ਫਿਰ ਇਹਨਾਂ ਨੂੰ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਵੀਰ ਜੀ ਸੇਵਾ ਦਾ ਜੇ, ਚਲੋ ਗੱਭਣ ਆ।
ਹਾਂਜੀ।
ਆ 10-12 ਕਿਲੋ ਤੇ 12 ਕਰੀ ਜਾਊਗੀ ਅਸਲੀ।
ਠੀਕ ਆ। 5 ਮਹੀਨਿਆਂ ਦੀ ਗੱਭਣ ਆ ਜਿਹੜੀ ਅੱਜ ਲੈ ਆਇਆ। ਬਾਕੀ ਭਰੂਗੀ ਚੰਗੀ ਥੱਲਿਓਂ। ਤੇ ਇਹਦਾ ਫਿਰ ਮੁੱਲ?
ਇਹ ਦੇ ਦਈਏ 25 ਦੀ ਜੀ।
25 ਦੀ?
ਹਾਂਜੀ।
ਕਿ ਵਿੱਚੋਂ ਕਰ ਦਈਏ ਕੋਈ ਮਾਣ?
ਕਰ ਦੋ, ਤੁਸੀਂ ਕਰਨੀ ਹੈ, ਅੱਗੇ ਵੀ ਦੋਵਾਂ ਦੀ ਕੀਤੀ, ਤੁਸੀਂ ਕਰਨੀ।
ਸਾਂਭ ਸੂੰਭ ਛੱਡ ਕੇ ਦਈਏ ਕਿੰਨੇ?
ਸਾਂਭ ਛੱਡ ਦੋ ਜੀ, ਜਿੰਨੇ ਦੀ ਦੇਣੀ ਤੁਸੀਂ।
ਆਪ ਹੀ ਜੈਸ ਨੋ ਕਰੋ।
ਤੁਸੀਂ ਕਹਿ ਦਿਓ ਜੀ।
22 ਦੀ?
ਦੇ ਦਾਂਗੇ 22 ਦੀ।
ਕਿ ਹੋਰ ਕਰ ਦੋ?
ਹੋਰ ਕਰ ਦਾਂਗੇ ਮਾਣ ਤਾਨ, ਕੋਈ ਵੀਰ ਭਰਾ ਫੋਨ ਲਾਊਗਾ ਕਰਾਂਗੇ ਮਾਣ ਤਾਨ।
ਜੈਸ ਨੋ ਹੀ ਕਰ ਦਈਏ ਇਹਦਾ ਬਿਲਕੁਲ ਹੀ।
ਤੁਸੀਂ ਕਰ ਦਿਓ ਜੀ।
ਪੂਰੇ 20 ਦੀ ਦੇ ਦਈਏ।
ਦੇ ਦਾਂਗੇ 20 ਦੀ, ਕੋਈ ਨਹੀਂ।
ਠੀਕ ਹੈ।
ਠੀਕ ਹੈ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ?
ਜਿਹੜੀਆਂ ਵੀਰ ਜੀ ਗੱਭਣਾਂ, ਹਾਂਜੀ, ਉਹ ਆਪਣੀਆਂ ਪਾਸ ਕਰਕੇ ਖੜਨ।
ਹਾਂਜੀ।
ਜਿਹੜੀਆਂ ਸੂਈਆਂ ਚਵਾਈ ਕਰਕੇ ਖੜਨ ਆਪਣੀ।
ਠੀਕ ਹੈ ਜੀ। ਹਾਂਜੀ। ਠੀਕ ਹੈ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ। ਇੱਕੋ ਹੀ ਸੂਈ ਹੈ ਇਹਦੀ, ਦੋ ਟਾਈਮ ਚਵਾਈ ਕਰ ਲਓ ਤੇ ਬਾਕੀ ਦੋਵੇਂ ਗੱਭਣਾਂ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ।